ਤੋਂ ਇੱਕ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ। ਦਰਅਸਲ ਬਾਈ ਲੱਖਾ ਸਿਧਾਣਾ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਦੀ ਗੱਲ ਸਾਹਮਣੇ ਆਈ ਸੀ, ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਤਾਂ ਬਾਈ ਸਾਡੇ ਨਾਲ ਨੇ ਇਸ ਸਮੇਂ ਰਾਮਪੁਰਾ ਹਸਪਤਾਲ ਦੇ ਵਿੱਚ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੂੰਗਾ ਕਿ ਰਾਤ ਜੋ ਕੁਝ ਹੋਇਆ ਵਾ, ਤੁਸੀਂ ਵੀਡੀਓ ਆਪਣੇ ਪੇਜ ਤੇ ਵੀ ਸਾਂਝੀਆਂ ਕੀਤੀਆਂ, ਪਹਿਲਾਂ ਤੋਂ ਮਾਮਲਾ ਕੀ ਸੀ ਤੇ ਹੁਣ ਰਿਹਾ ਕੀਤਾ ਗਿਆ ਜਾਂ ਤੁਸੀਂ ਇੱਥੇ ਹਸਪਤਾਲ ਪਹੁੰਚੇ ਹੋ, ਇਹਦਾ ਕੀ ਰੀਜ਼ਨ ਹੈ?
ਕੱਲ ਰਾਤ 8 ਵਜੇ ਦਾ ਸਮਾਂ, ਅਸੀਂ ਪਟਿਆਲਿਓਂ ਆ ਰਹੇ ਹਾਂ। ਹੰਡਿਆਏ ਕੋਲੇ ਇੱਕ ਗੱਡੀ ਸਾਨੂੰ ਦੋ ਵਾਰੀ ਅੱਗੜ ਪਿੱਛੜ ਹੁੰਦੀ ਆ। ਚਲੋ ਅਸੀਂ ਲੰਘਾ ਦਿੰਦੇ, ਅਸੀਂ ਆਪਣੀ ਚਾਲ ਤੇ ਤੁਰੇ ਆਉਂਦੇ ਆ। ਤਾਂ ਉਸ ਤੋਂ ਬਾਅਦ ਇੱਕ ਉਹੀ ਗੱਡੀ ਵਾਲਾ ਜਿਹੜਾ ਸਾਨੂੰ ਅੱਗੇ ਪਿੱਛੇ ਹੋ ਰਿਹਾ, ਤਾਂ ਉਹ ਇਸ਼ਾਰਾ ਕਰਕੇ ਆਪਣੇ ਹੱਥ ਨਾਲ ਤੇ ਮੂੰਹ ਚੋਂ ਗਾਲ ਕੱਢ ਕੇ ਸਾਨੂੰ ਸ਼ੀਸ਼ਾ ਲਾਹ ਕੇ ਗੱਡੀ ਭਜਾ ਲੈਂਦਾ। ਹੁਣ ਮੇਰੇ ਦੋ ਵਾਰੀ ਹਮਲਾ ਹੋਇਆ ਪਹਿਲਾਂ, ਸਿਕਿਉਰਿਟੀ ਵਾਲੇ ਮੇਰੇ ਨਾਲ ਨੇ। ਸਾਨੂੰ ਲੱਗਿਆ ਵੀ ਕੋਈ ਪਤਾ ਨਹੀਂ ਗੈਰ ਬੰਦੇ ਜਾਂ ਕਾਰਨ ਕੀ ਆ, ਦੋ ਵਾਰੀ ਗੱਡੀ ਨੇ ਮਗਰ ਮੂਹਰੇ ਕੀਤਾ ਹਨਾ। ਅਸੀਂ ਉਹਦਾ ਗੱਡੀ ਦਾ ਮਗਰਾ ਕਰਦੇ ਆ, ਉਹ ਗੱਡੀ ਚੌਂਕੀ ਚਲੀ ਜਾਂਦੀ ਹੈ ਹੰਡਿਆਏ। ਅਸੀਂ ਰੋਕਦੇ ਹਾਂ ਗੱਡੀ ਕੋਲ ਜਾ ਕੇ, ਮੈਂ ਪੁੱਛਦਾ, ਮੈਂ ਕਿਹਾ ਤੁਸੀਂ ਗਾਲਾਂ ਕੱਢ ਕੇ ਆਏ, ਕੌਣ? ਉਹ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਪੁਲਿਸ ਮੁਲਾਜ਼ਮ ਤਾਂ ਤੁਸੀਂ ਇਹ ਨਹੀਂ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਹੈ। ਮੈਂ ਕਿਹਾ ਤੁਸੀਂ ਦੋਨੇ ਦਾਰੂ ਦੇ ਡੱਕੇ ਹੋਏ ਨੇ, ਮੈਂ ਗਾਲਾਂ ਕੱਢਦੇ ਹੋ? ਮੈਂ ਕਿਹਾ ਚਲੋ ਆਪਾਂ ਚੌਂਕੀ 'ਚ ਅਸੀਂ ਥੋੜਾ ਮੁਲਾਹਜ਼ਾ ਕਰਾਉਨੇ ਆ ਜਦੋਂ ਤੁਸੀਂ ਪੁਲਿਸ ਮੁਲਾਜ਼ਮ ਆ। ਤੂੰ ਕਦੇ ਪੁਲਿਸ ਨੂੰ ਪੁੱਠਾ ਬੋਲਦਾ, ਕਦੇ ਤੂੰ ਸਰਕਾਰ ਨੂੰ ਪੁੱਠਾ ਬੋਲਦਾ। ਉਹ ਬੰਦਾ ਮੇਰੇ ਨਾਲ, ਉਹ ਬੰਦਾ ਤੇ ਕਿਹੜਾ ਨਾਲ ਉਹਦੇ ਬੰਦਾ ਸਿਵਲ ਵਰਦੀ ਵਾਲਾ, ਦੋਨੇ ਬੰਦੇ, ਬਾਕੀਆਂ ਨੇ ਮੇਰੇ ਕਿਸੇ ਨੇ ਬਾਂਹ ਫੜੀ ਹੈ, ਕਿਸੇ ਨੇ ਮੇਰਾ ਸਿਰ ਫੜਿਆ ਹਨਾ। ਉਸ ਤੋਂ ਬਾਅਦ ਮੈਨੂੰ ਉਹ ਲਿਜਾ ਕੇ ਸਦਰ ਥਾਣੇ 751 'ਚ ਮੇਰੀ ਬੰਦੀ ਪਾ ਦਿੰਦੇ ਆ। ਚਲੋ ਮੈਂ ਅੱਜ ਮੈਨੂੰ ਐਸਡੀਓ ਦੇ ਪੇਸ਼ ਕਰਕੇ ਤੇ ਮੈਨੂੰ ਛੱਡ ਦਿੰਦੇ ਆ। ਮੈਂ ਇੱਥੇ ਦਾਖਲ ਹੁੰਨਾ, ਆ ਕੇ ਆਪਦਾ ਐਕਸਰੇ ਰਿਪੋਰਟਾਂ, ਅਲਟਰਾਸਾਊਂਡ ਜੋ ਵੀ ਮੈਂ ਮੈਡੀਕਲ ਆਦਾ ਕਰਾਇਆ, ਡਾਕਟਰ ਨੂੰ ਦੱਸਿਆ ਵੀ ਆਹ ਸੱਟਾਂ ਨੇ ਮੇਰੇ ਤੇ ਅੰਦਰ ਮੇਰੇ ਸੋਜਾ ਵੀ ਆਇਆ ਹਨਾ। ਤਾਂ ਉਹਦੇ ਆਧਾਰ ਦੇ ਉੱਤੇ ਹੁਣ ਜਿਹੜੀ ਅਗਲੀ ਕਾਰਵਾਈ ਆ, ਉਹ ਜਿੰਨੀ ਵੀ ਕੋਈ ਕਾਨੂੰਨੀ ਕਾਰਵਾਈ ਬਣੂਗੀ, ਅਸੀਂ ਉਹਦੇ ਲਈ ਡੀਜੀਪੀ ਨੂੰ, ਐਸਐਸਪੀ ਬਰਨਾਲਾ ਨੂੰ, ਗ੍ਰਹਿ ਵਿਭਾਗ ਨੂੰ, ਮੁੱਖ ਮੰਤਰੀ ਨੂੰ, ਹਾਈ ਕੋਰਟ ਨੂੰ, ਜਿਹੜੀ ਜ਼ੀਰੋ ਐਫਆਈਆਰ ਉਹਦੀਆਂ ਵੀ ਅਸੀਂ ਸਾਰਾ ਵੀ ਆਹ ਸਾਡੇ ਨਾਲ ਵਾਪਰਿਆ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਯਾਰ ਵੀ ਮੇਰੀ ਤਾਂ ਜਦੋਂ ਲੋਕ ਆਵਾਜ਼ ਸੁਣਦੇ ਆ, ਧੰਨਵਾਦ ਪੰਜਾਬ ਦੇ ਲੋਕਾਂ ਦਾ, ਜੇ ਮੈਂ ਨਾ ਲਾਈਵ ਹੁੰਦਾ ਮੇਰਾ ਪਤਾ ਹੀ ਨਹੀਂ ਸੀ ਲੱਗਣਾ। ਜਿਹਦੇ ਮਰਜ਼ੀ ਉੱਥੇ ਕਹਾਣੀ ਬਣਾ ਲੈਂਦੇ ਨੇ, ਵਰਦੀ ਪਾੜਤੀ ਇਹਨੇ, ਆਹ ਕਰਤਾ ਇਹਨੇ, ਪੁਲਿਸ ਨੂੰ ਧੱਕਾ ਮਾਰਿਆ, ਐਂ ਕਰ ਗਿਆ ਹਨਾ। ਤਾਂ ਆਮ ਬੰਦਿਆਂ ਦਾ ਕੀ ਬਣੂਗਾ ਯਾਰ ਇੱਥੇ, ਜਿਹਦੀ ਮਰਜ਼ੀ ਫੜ ਕੇ ਕੁੱਟਮਾਰ ਕਰ ਦੇਣਗੇ। ਆ ਹੁਣ ਦੇਖੋ ਯਾਰ ਵੀ ਇੰਨੀਆਂ ਪਾਵਰਾਂ, ਇੰਨੀਆਂ ਛੋਟਾਂ, ਪੁਲਿਸ ਸਟੇਟ, ਪੁਲਿਸ ਰਾਜ ਬਿਲਕੁਲ ਇਹ ਬਣ ਚੁੱਕਿਆ।
ਜਿਹੜਾ ਰਾਤ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬੰਦੀ ਪਾਈ ਗਿਆ, ਹਿਰਾਸਤ ਪਾਈ ਗਈ ਸੀ, ਉਹ ਪਰਚਾ ਕੱਟਿਆ ਗਿਆ ਸੀ ਕਿ ਉਸ ਵੇਲੇ ਜਾਂ ਕੋਈ ਪਰਚਾ ਨਹੀਂ ਕੱਟਿਆ ਗਿਆ?
51 ਜਿਨ੍ਹਾਂ ਨੇ ਬੰਦੀ ਪਾਈ ਹੈ, ਉਹਦੇ ਚ ਅੱਜ ਇਹਨਾਂ ਨੇ ਐਸਡੀਓ ਦੇ ਸਾਨੂੰ ਮੰਨ ਲਓ ਪੇਸ਼ ਕੀਤਾ। ਤਾਂ ਇਹ ਸਾਰੀ ਜਿਹੜੀ ਕਹਾਣੀ ਹੁਣ ਘੜ ਰਹੀ ਆ ਪੁਲਿਸ ਹਨਾ, ਬਣਾ ਰਹੀ ਆ ਜਾਂ ਰੋਜ਼ ਦੀਆਂ ਕਹਾਣੀਆਂ ਘੜ ਰਹੀ ਆ ਪੁਲਿਸ। ਮੈਂ ਪੁੱਛਣਾ ਚਾਹੁੰਦਾ ਯਾਰ, ਪੁਲਿਸ ਨੂੰ ਪੁੱਛਣਾ ਚਾਹੁੰਦਾ, ਜਿਵੇਂ ਮਿੱਥ ਕੇ ਨਹੀਂ ਆਏ ਹੁੰਦੇ ਵੀ ਐਂ ਕਰਨਾ ਹੀ ਕਰਨਾ। ਮੈਨੂੰ ਮੋਗਾ ਪੁਲਿਸ ਨੇ ਫੜਿਆ ਇੱਕ ਵਾਰੀ ਜਦੋਂ ਲੁਧਿਆਣੇ ਜਾਂਦਾ ਸੀ, ਮੇਰੇ ਸ਼ੀਸ਼ੇ ਹੀ ਭੰਨੇ ਗੱਡੀ ਦੇ। ਮੈਂ ਉਦੋਂ ਨਹੀਂ ਕਹਿੰਦਾ ਵੀ ਮੈਨੂੰ ਕੁੱਟਿਆ ਕਿਸੇ ਨੇ ਜਾਂ ਮੇਰੇ ਮੁੱਕੀਆਂ ਮਾਰੀਆਂ ਜਾਂ ਮੇਰਾ ਗਲ ਦੱਬਿਆ ਮੇਰਾ, ਹਨਾ।
ਪਾਣੀ ਨੂੰ ਲੈ ਕੇ
ਮੈਨੂੰ ਬਠਿੰਡਾ ਪੁਲਿਸ ਨੇ ਇੱਕ ਵਾਰੀ ਫੜਿਆ ਸੀ ਬਠਿੰਡੇ, ਉਦੋਂ ਨਹੀਂ ਮੈਂ ਕਹਿੰਦਾ ਯਾਰ ਵੀ ਮੈਨੂੰ ਪੁਲਿਸ ਨੇ ਐਂ ਕੀਤਾ। ਸਾਰੇ ਮੁਲਾਜ਼ਮ ਤੁਹਾਡੇ ਡੱਕੇ ਵੇ ਸੀ, ਮੈਂ ਸਹੁੰ ਖਾਨਾ ਨਹੀਂ ਤੁਸੀਂ ਖਾ ਜਾਓ, ਮੈਂ ਕਹਿ ਦੂੰ ਮੇਰਾ ਕਸੂਰ ਆ। ਤੁਹਾਡੇ ਸਾਰੇ ਅਫਸਰਾਂ ਦੇ ਮੈਂ ਧਿਆਨ ਚ ਲਿਆਉਣਾ। ਮੈਂ ਕਿਹੜਾ ਕੋਈ ਕ੍ਰਾਈਮ ਕਰਕੇ ਭੱਜਿਆ ਸੀ, ਮੈਂ ਕਤਲ ਕਰਕੇ ਭੱਜਿਆ ਸੀ, ਮੈਂ ਕੋਈ ਡਾਕਾ ਮਾਰ ਕੇ ਭੱਜਿਆ ਸੀ, ਤੁਸੀਂ ਇਸ ਤਰੀਕੇ ਨਾਲ ਆ ਕੇ ਮੈਨੂੰ ਐਂ ਚਿੰਬੜ ਗਏ ਯਾਰ।
ਰਾਤ ਜੋ ਕੁਝ ਹੋਇਆ ਸੀ ਉਸ ਸੰਬੰਧੀ ਵੀ ਤੁਸੀਂ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਸੀ ਹਿਰਾਸਤ ਪੈਣ ਤੋਂ ਪਹਿਲਾਂ?
ਹਾਂ, ਦੱਸਿਆ ਤਾਂ ਹੈ ਮੈਂ ਤੁਹਾਨੂੰ ਵੀ ਕੰਟਰੋਲ ਰੂਮ, ਐਸਪੀਡੀ, ਐਸਐਸਪੀ, ਆਪਣਾ ਸੀ ਇੰਚਾਰਜ, ਚਾਰਾਂ ਨਾਲ ਮੇਰੀ ਗੱਲ ਹੋਈ ਹੈ, ਮੈਂ ਦੱਸੀ ਸਾਰੀ ਕਹਾਣੀ ਮੇਰੇ ਨਾਲ ਵਾਪਰੀ ਯਾਰ। ਤਾਂ ਇਹਦੇ ਲਈ ਹੁਣ ਉਹੀ ਗੱਲ ਵੀ ਸਰਕਾਰ ਜ਼ਿੰਮੇਵਾਰ ਸਿੱਧੇ ਰੂਪ ਚ, ਇੰਨੀਆਂ ਛੋਟਾਂ, ਇੰਨੀਆਂ ਖੁੱਲ੍ਹ ਹੋਊ ਕਾਰਵਾਈ ਪੁਲਿਸ, ਕਾਨੂੰਨ ਕੋਈ ਇਨਸਾਫ ਹੈ ਕਿਤੇ?
ਹੁਣ ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਹੈ ਜਿੱਦਾਂ ਤੁਸੀਂ?
ਤੁਸੀਂ ਹੁਣ ਦੇਖੋ ਇੱਧਰ ਹੋਰ ਦੇਖ ਲਓ ਹਨਾ, ਮੈਂ ਕੋਈ ਇਸ ਗੱਲ ਦੇ ਉੱਤੇ ਨਾ ਮੈਂ ਮਜੀਠੀਏ ਦੀ ਤਰਫਦਾਰੀ ਕਰਦਾ, ਪਰ ਜਿਹੜਾ ਬਿਕਰਮ ਮਜੀਠੀਏ ਵਰਗਿਆਂ ਤੇ ਵੀ ਪਰਚਾ ਹੋਇਆ, ਇਹ ਵੀ ਬਦਲਾਖੋਰੀ ਆ।
ਜੀ ਜੀ
ਜਿਹੜਾ ਭਾਨਾ ਸਿੱਧੂ ਉਦੋਂ ਫੜ ਕੇ ਇਹਨੇ ਅੰਦਰ ਦਿੱਤਾ, ਕੀ ਮੈਨੂੰ ਇਨਸਾਫ ਮਿਲੂਗਾ? ਹਾਲਾਂਕਿ ਮੈਂ ਇੱਕ ਲੋਕਾਂ ਦੀ ਆਵਾਜ਼ ਆ, ਮੈਂ ਲੋਕਾਂ ਦੀ ਆਵਾਜ਼ ਚੱਕਦਾ। ਮੈਂ ਧੰਨਵਾਦ ਕਰਦਾ ਤੁਹਾਡੇ ਭਰਾਵੋ ਚੈਨਲ ਮਾਧਿਅਮ ਰਾਹੀਂ ਕਿ ਮੈਂ ਜੇ ਲਾਈਵ ਹੋ ਗਿਆ, ਲੋਕਾਂ ਨੇ ਆਵਾਜ਼ ਸੁਣੀ, ਲੋਕ ਖੜ ਵੀ ਗਏ। ਅੱਜ ਵੀ ਸੈਂਕੜੇ ਬੰਦੇ ਇੱਥੇ ਪਹੁੰਚ ਰਹੇ ਆ ਹਨਾ, ਤੇ ਲੋਕ ਖੜਨਗੇ ਵੀ ਮੈਨੂੰ ਪਤਾ ਕਿ ਕੱਲ ਨੂੰ ਇਹ ਉਨੀ ਕੀ ਕਰਦੇ ਆ। ਤੇ ਆਮ ਬੰਦਾ ਜੀ ਉਹਦੀ ਜਿਹਦੀ ਕੋਈ ਵਿਚਾਰੇ ਦੀ ਆਵਾਜ਼ ਨਹੀਂ, ਉਹਦੇ ਨਾਲ ਕੀ ਵਾਪਰੂਗਾ ਯਾਰ? ਤਾਂ ਕਿੱਡਾ ਵੱਡਾ ਇਹ ਵਾਪਰ ਰਿਹਾ ਸਾਡੇ ਨਾਲ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਅਸੀਂ ਆਪਣੇ ਜਵਾਕ ਬਚਾਉਣੇ ਆ ਤਾਂ ਇਕੱਠੇ ਹੋ ਜਾਓ ਬਾਈ, ਤੇ ਨਹੀਂ ਬਖਸ਼ਿਆ ਕੋਈ ਵੀ ਨਹੀਂ ਜਾਣਾ। ਇਹ ਡੱਕੇ ਹੁੰਦੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲੀ ਜਾਂਦੇ ਆ, ਕੀ ਗਾਲਾਂ ਕੱਢੀ ਜਾਂਦੇ ਆ, ਕੀ ਕਿਸੇ ਦੇ ਮਾਰੀ ਜਾਂਦੇ ਆ, ਇੰਨੇ ਯਾਰ ਧੁੱਤ ਹੋਏ ਹੁੰਦੇ ਆ।
ਹੁਣ ਵੀਰੇ ਅਗਲੀ ਰਣਨੀਤੀ ਕੀ ਰਹੇਗੀ ਤੁਹਾਡੀ, ਜਿਸ ਤਰੀਕੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਸ਼ਿਕਾਇਤ ਕਰੋਗੇ?
ਵੀ ਅਸੀਂ ਸੱਦਾ ਦੇਵਾਂਗੇ ਬਾਈ, ਇਹ ਜ਼ੁਲਮ ਦੇ ਖਿਲਾਫ ਲੜਾਈ ਲੜਾਂਗੇ, ਅਖੀਰਲੇ ਸਾਹ ਤੱਕ ਲੜਾਂਗੇ, ਜਾਵਾਂਗੇ ਯਾਰ। ਇਹਨੂੰ ਜੋ ਇਹ ਚੱਕਣਾ, ਇਹ ਕਹਿ ਵੀ ਰਹੇ ਆ ਵੀ ਅਸੀਂ ਚੱਕ ਕੇ ਲੈ ਜਾਵਾਂਗੇ ਹਸਪਤਾਲ ਚੋਂ, ਮੈਂ ਲੈ ਜਾਓ ਯਾਰ ਕੋਈ ਗੱਲ ਨਹੀਂ, ਪਰ ਐਂ ਤੁਹਾਨੂੰ ਲੱਗਦਾ ਵੀ ਮੈਂ ਚੁੱਪ ਕਰ ਜਾਊਂਗਾ, ਤੁਸੀਂ ਮੇਰੀ ਆਵਾਜ਼ ਦੱਬ ਦੋਗੇ, ਉਹਦਾ ਜਿੱਦੇ ਇਹ ਭੌਰ ਉੱਡਣਾ ਵਜੂਦ ਚੋਂ ਉੱਦੀ ਹੋਣੀ ਹੈ। ਐ ਤੁਸੀਂ ਆਵਾਜ਼ ਨਹੀਂ ਮੇਰੀ ਦੱਬ। ਕਹਿ ਰਿਹਾ ਮੈਨੂੰ ਉਹ ਜਿਹੜਾ ਆਪਣਾ ਸਰਕਾਰ ਦੇ ਖਿਲਾਫ ਬੋਲਦਾ ਤੂੰ, ਪੁਲਿਸ ਖਿਲਾਫ ਬੋਲਦਾ ਤੂੰ ਹੀ ਇਕੱਲਾ ਆ ਗਿਆ। ਫਿਰ ਉੱਥੋਂ ਸਮਝ ਲੱਗਦੀ ਹੈ ਨਾ ਵੀ ਇਹ ਸਾਰੀ ਗਿਣੀ ਮਿਥੀ ਸਾਜ਼ਿਸ਼ ਸੀਗੀ, ਮੈਨੂੰ ਨਾਕਾ ਲਾ ਕੇ ਰੋਕਣਾ ਤੇ ਉਦੋਂ ਬਾਅਦ ਮੇਰੀ ਚੱਕ ਕੇ ਕੁੱਟਮਾਰ ਕਰਨੀ। ਇਹ ਸਾਰਾ ਪਲਾਨ ਬਣਾ ਕੇ ਸਰਕਾਰ ਨਾਲ ਉੱਤੇ ਗੱਲਬਾਤ ਕਰਕੇ ਕੀਤਾ ਗਿਆ। ਕੁੱਟ ਵੀ ਲਿਆ, 751 ਵੀ ਕਰਤੀ, ਹਵਾਲਾ ਚ ਵੀ ਦੇਤਾ, ਜਲੀਲ ਵੀ ਤੁਸੀਂ ਕਰਤਾ। ਉਦੋਂ ਬਾਅਦ ਵੀ ਕਹਿੰਦੇ ਅਸੀਂ ਯਾਰ ਐਂ ਕਰਾਂਗੇ, ਤੁਸੀਂ ਉੱਥੇ ਕਿਉਂ ਜਾ ਕੇ, ਇਹ ਵੀ ਆ ਰਹੀਆਂ ਉੱਥੋਂ ਧਮਕੀਆਂ ਵੀ ਤੁਸੀਂ ਦਾਖਲ ਕਿਉਂ ਹੋਏ।
ਤੁਸੀਂ ਕੁੱਟੋ ਮਾਰੋ, ਬੰਦਾ ਰੌਲਾ ਵੀ ਨਾ ਪਾਵੇ। ਇਹ ਕਹਿੰਦੇ ਪੰਜਾਬ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਧੱਕਾ ਹੁੰਦਾ, ਮੈਂ ਤਾਂ ਹਰ ਥਾਂ ਹਰ ਬੰਦੇ ਨਾਲ ਖੜਦਾ, ਪਾਰਟੀਆਂ ਤੋਂ ਧੜਿਆਂ ਤੋਂ ਉੱਪਰ ਉੱਠ ਕੇ ਖੜਦਾ। ਪਰ ਮੇਰੇ ਵਰਗੇ ਬੰਦੇ ਨਾਲ ਐਂ ਵਾਪਰ ਜੇ, ਆਮ ਬੰਦੇ ਦਾ ਜਿਗਰਾ ਪੈ ਜਾਊਗਾ ਕੱਲ ਨੂੰ ਬੋਲਣ ਦਾ, ਕੋਈ ਗੱਲ ਕਰਨ ਦਾ?
ਜਿਸ ਤਰੀਕੇ ਤੁਸੀਂ ਲਗਾਤਾਰ ਪੰਜਾਬ ਦੇ ਮਸਲਿਆਂ ਦੀ ਆਵਾਜ਼ ਚੁੱਕਦੇ ਆਏ ਹੋ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਪਾਣੀਆਂ ਵਾਲੇ ਮਸਲੇ ਦਾ, ਤੁਸੀਂ ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ ਲਗਾਤਾਰ, ਅਮਿਤੋਜ ਮਾਨ ਬਾਈ ਵੀ ਨਾਲ ਤੁਹਾਡੇ ਜਾ ਰਹੇ ਨੇ, ਤਾਂ ਲੱਗਦਾ ਕਿ ਜਿਹੜੀਆਂ ਤੁਸੀਂ ਲੋਕਾਂ ਦੇ ਲਈ ਆਵਾਜ਼ ਚੁੱਕ ਰਹੇ ਹੋ, ਜੋ ਗੱਲਾਂ ਕਰ ਰਹੇ ਹੋ, ਉਹਦਾ ਖਮਿਆਜਾ ਜਿਹੜਾ ਭੁਗਤਣਾ ਪੈਂਦਾ ਵਾ ਅਜਿਹੀਆਂ ਕਾਰਵਾਈਆਂ ਕਰ।
ਮੈਂ ਉਹਨੂੰ ਕਿਹਾ ਉਹਨਾਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਮੈਂ ਗਲਤ ਕੀ ਕਰ ਰਿਹਾ? ਪਾਣੀ ਦਾ ਮਸਲਾ ਤੁਹਾਡਾ ਨਹੀਂ ਹੈਗਾ? ਕਿਸਾਨੀ ਦਾ ਮਸਲਾ, ਮਜ਼ਦੂਰਾਂ ਦੇ ਮਸਲੇ, ਬੋਲੀਆਂ ਦੇ ਮਸਲੇ ਜਾਂ ਜਿੰਨੇ ਮੁੱਦਿਆਂ ਤੇ ਲੈ ਕੇ ਇਹ ਤੁਹਾਡੇ ਸਾਡੇ ਸਾਰਿਆਂ ਦੇ ਪੰਜਾਬ, ਤੁਸੀਂ ਵੀ ਤਾਂ ਪੰਜਾਬ 'ਚ ਰਹਿੰਦੇ ਹੋ ਯਾਰ। ਤੁਸੀਂ ਯਾਰ ਮੈਂ ਇੱਕ ਗੱਲ ਵੀਰ ਮੇਰਾ ਮੈਨੂੰ ਸਮਝ ਨਹੀਂ ਲੱਗਦੀ ਯਾਰ ਵੀ ਆਪਾਂ ਨਾ ਇੱਕ ਕਿਸੇ ਕੀੜੀ ਨੂੰ ਮਾਰਨ ਲੱਗੇ ਵੀ ਬੰਦਾ ਹਜ਼ਾਰ ਵਾਰੀ ਸੋਚਦਾ। ਤੇ ਜੇ ਮੇਰੇ ਕੋਈ ਮਨ 'ਚ ਹੁੰਦਾ ਯਾਰ ਵੀ ਮੈਂ ਕੋਈ ਪੁਲਿਸ ਨਾਲ ਵਧੀਕੀ ਕੀਤੀ ਜਾਂ ਕੁਝ ਹੋਰ ਕੀਤਾ, ਤਾਂ ਮੈਂ ਇੱਧਰ ਦੀ ਕਿਉਂ ਆਉਂਦਾ, ਮੈਂ ਕਿਉਂ ਨਾਕੇ ਤੇ ਰੁਕਦਾ? ਮੇਰੇ ਕੋਲ ਮਨ 'ਚ ਗੱਲ ਹੁੰਦੀ ਤਾਂ ਮੈਂ ਕਿਉਂ ਐਸਐਸਪੀ ਨੂੰ ਫੋਨ ਕਰੀ ਜਾਂਦਾ? ਪਰ ਨਹੀਂ। ਸੋ ਪੰਜਾਬ ਦੇ ਲੋਕੋ ਸੋਨੂੰ ਅਪੀਲ ਆ ਬਾਈ, ਆਓ ਯਾਰ ਇਹਨਾਂ ਦੇ ਖਿਲਾਫ ਜੇ ਲੜਨਾ।
ਦੇ ਸਾਥੀ ਸੀਗੇ ਜੀ, ਉਹਨਾਂ ਤੋਂ ਵੀ ਕਿਸੇ ਦੀ ਹਿਰਾਸਤ ਪਾਈ ਗਈ ਸੀ ਜਾਂ ਉਹਨਾਂ ਨੂੰ ਪਹਿਲਾਂ ਹੀ ਛੱਡ ਦਿੱਤਾ ਗਿਆ?
ਦੋ ਜਣੇ ਸੀ ਅਸੀਂ, ਇੱਕ ਮੇਰੇ ਨਾਲ ਮੁੰਡਾ ਹੋਰ, ਦੋ ਬੰਦਿਆਂ ਦੀ ਬੰਦੀ ਪਾਈ ਸੀ।
ਉਹਨਾਂ ਦੇ ਨਾਲ ਵੀ ਕੋਈ ਕੁੱਟਮਾਰ ਦਾ ਜਿਵੇਂ ਤੁਸੀਂ ਇਲਜ਼ਾਮ ਲਗਾਇਆ ਕਿ ਤੁਹਾਡੇ ਨਾਲ ਹੋਈ, ਉਹਨਾਂ ਨਾਲ ਵੀ ਕੁਝ ਅਜਿਹਾ ਹੋਇਆ?
ਹਾਂ, ਉਹਦਾ ਤਾਂ ਉੱਥੇ ਚੌਂਕੀ ਦੇ ਵਿੱਚ ਹੀ ਗਲ ਫੜ ਲਿਆ ਮੁੰਡੇ ਦਾ ਮੇਰੇ ਨਾਲ ਦੇ ਦਾ। ਮੈਂ ਕਿਹਾ ਵੀ ਇਹਦਾ ਕਿਉਂ ਗਲ ਡੱਕੇ ਵੀ ਯਾਰ ਪਤਾ ਹੀ ਨਹੀਂ ਲੱਗਦਾ। ਸਾਨੂੰ ਇਸ਼ਾਰਾ ਕੀਤਾ, ਗਾਲ ਕੱਢੀ। ਚਲੋ ਉੱਥੇ ਕੋਈ ਵੀ ਕੋਈ ਪਰਿਵਾਰ ਨਾਲ, ਆਪਦੀ ਧੀ ਨਾਲ, ਆਪਦੀ ਭੈਣ ਨਾਲ, ਆਪਦੀ ਮਾਂ ਦੀ ਘਰਵਾਲੀ ਨਾਲ ਬੰਦਾ ਜਾਂਦਾ, ਤੇ ਇਹ ਬੰਦਾ ਯਾਰ ਇੰਨੀ ਖੁੱਲ੍ਹ ਦੇਤੀ ਵੀ ਤੁਸੀਂ ਐ ਰਾਹ ਜਾਂਦੇ ਲੋਕਾਂ ਨੂੰ ਇਹੋ ਜਿਹੀਆਂ ਗਾਲਾਂ ਕੱਢ ਕੇ ਤੁਰ ਜਾਓਗੇ ਯਾਰ।
ਜਿਸ ਤਰੀਕੇ ਅੱਜ ਦੀ ਗੱਲ ਕਰਾਂ ਜੀ, ਜਿਵੇਂ ਤੁਹਾਡੇ ਪੇਜਾਂ ਦੇ ਉੱਤੋਂ ਜਿਹੜੀਆਂ ਵੀਡੀਓਜ਼ ਪਾਈਆਂ ਗਈਆਂ ਨਾ, ਆਉਣ ਦੇ ਲਈ ਕਿਹਾ ਗਿਆ, ਅਮਿਤੋਜ ਮਾਨ ਬਾਈ ਉਹਨਾਂ ਦੇ ਵੱਲੋਂ ਵੀ ਸਾਂਝੀਆਂ ਕੀਤੀਆਂ ਗਈਆਂ, ਤਾਂ ਵੱਡੀ ਗਿਣਤੀ 'ਚ ਨੌਜਵਾਨ ਨੇ ਜਿਹੜੇ ਲੋਕ ਨੇ ਉਹ ਤੁਹਾਡਾ ਸਾਥ ਦੇਣ ਦੇ ਲਈ ਪਹੁੰਚੇ ਵੀ ਨੇ, ਤਾਂ ਜਿਹੜੇ ਵੀਰ ਇੱਥੇ ਪਹੁੰਚੇ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇੱਕ ਤਾਂ ਇਹ ਕਹਿਣਾ ਚਾਹੁੰਦਾ ਵੀ ਸ਼ਾਂਤੀ ਬਣਾ ਕੇ ਰੱਖਿਓ, ਜਿੰਨੇ ਵੀ ਨੌਜਵਾਨ ਇੱਥੇ ਮੇਰਾ ਪਤਾ ਵੀ ਲੈਣ ਆ ਰਹੇ ਆ। ਕੋਈ ਗੱਲ ਨਹੀਂ, ਇਹਨੂੰ ਜੋ ਮਰਜ਼ੀ ਇਹਨਾਂ ਦੇ ਦਿਲ ਚ ਆਉਂਦਾ ਕਰ ਲੈਣ ਦੇ, ਸਰਕਾਰ ਦੇ ਕਰ ਲਏ, ਪੁਲਿਸ ਦੇ ਕਰ ਲਏ, ਜੋ ਇਹਨਾਂ ਨੇ ਕਰਨਾ ਕਰ ਲੈਣ। ਅਸੀਂ ਆਪਣੀ ਲੜਾਈ ਤੋਂ, ਆਪਣੀ ਆਵਾਜ਼ ਬੁਲੰਦ ਕਰਨ ਤੋਂ ਪਿੱਛੇ ਨਾ ਅੱਜ ਹਟੇ ਆ, ਨਾ ਮੈਨੂੰ ਪਹਿਲਾਂ ਤੇ ਆਇਆ ਵੀ ਜਿਹੜਾ ਬੰਦਾ ਵੀ ਇੱਥੇ ਆਵਾਜ਼ ਬੁਲੰਦ ਕਰਦਾ ਉਹ ਬੰਦਾ ਦੱਬਣਾ, ਜੇ ਮਰਜ਼ੀ ਦੱਬ ਲਓ। ਇਹੀ ਕੁਝ ਹੋ ਰਿਹਾ। ਬਦਲਾਖੋਰੀ ਦੀ ਨੀਤੀ ਜਿਹੜੀ ਜ਼ੋਰਾਂ ਤੇ, ਇੰਨਾ ਕੁਛ ਤਾਂ ਯਾਰ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਹੋਇਆ ਯਾਰ, ਜਿੰਨਾ ਇੰਨਾ ਵੱਧ ਗਿਆ ਕੰਮ ਯਾਰ। ਅਸੀਂ ਇਕੱਠੇ ਨਹੀਂ ਹੈਗੇ ਬਾਈ, ਲੋਕ ਨਹੀਂ ਇਕੱਠੇ।
ਪਰ ਮੈਂ ਗੱਲ ਕਹਿਣਾ, ਅੱਜ ਨਾ ਇਕੱਠੇ ਹੋ, ਵਾਰੀ ਸਭ ਦੀ ਆਉਣੀ, ਯਾਦ ਰੱਖਿਓ।
ਕਹਿ ਲਈਏ ਕਿ ਲੋਕ ਇੱਕ ਦੂਜੇ ਦੇ ਵੱਲ ਹੀ ਦੇਖ ਰਿਹਾ ਕਿ ਜਦੋਂ ਆਪਣੇ ਤੇ ਪਏਗੀ ਫੇਰ ਅੱਗੇ ਆਵਾਂਗੇ, ਓਨਾ ਚਿਰ ਘਰ ਦੇ ਵਿੱਚ ਬਹਿ ਕੇ ਕਹਿ ਲਈਏ ਕਿ ਵੀਡੀਓ ਦੇਖਣ ਦਾ ਤੱਕ ਸਭ ਨੂੰ ਮਤਲਬ ਆ ਜਾਂ ਸੋਸ਼ਲ ਮੀਡੀਆ ਤੇ ਕਮੈਂਟ ਕਰਨ ਤੱਕ ਦਾ ਮਤਲਬ।
ਹਾਂ, ਇਹ ਦੇਖੋ ਉਹੀ ਗੱਲ ਆ ਜਾਂਦੀ ਹੈ ਨਾ ਵੀ ਅੱਜ ਜੇ ਮੇਰੇ ਵਰਗੇ ਲੜ ਰਹੇ ਬੰਦਿਆਂ ਨਾਲ ਤੁਸੀਂ ਖੜੋਗੇ ਨਹੀਂ, ਕੱਲ੍ਹ ਨੂੰ ਤੁਹਾਡੀ ਆਵਾਜ਼ ਕੌਣ ਬਣੂਗਾ? ਕੋਈ ਉੱਠੂਗਾ, ਕੋਈ ਬੋਲੂਗਾ? ਫਿਰ ਜਿਹੜੇ ਜਮਾਂ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਉਹਨਾਂ ਨੂੰ ਦੱਬਣਾ ਹੀ ਬਹੁਤ ਸੌਖਾ ਯਾਰ। ਹਲੇ ਮੈਂ ਤਾਂ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕ ਆਵਾਜ਼ ਬੁਲੰਦ ਕਰਦੇ ਆ, ਆਉਂਦੇ ਵੀ ਆ, ਖੜਦੇ ਵੀ ਆ। ਇਹਨਾਂ ਨੂੰ ਵੀ ਲੱਗਦਾ ਵੀ ਹਾਂ ਲੋਕ ਖੜਨਗੇ ਯਾਰ, ਲੋਕਾਂ ਨੂੰ ਸੰਘਰਸ਼ ਕਰਨਗੇ, ਸੜਕਾਂ ਤੇ ਆਉਣਗੇ। ਇਹਨਾਂ ਨੂੰ ਵੀ ਇਹ ਹੈਗਾ ਇਹਨਾਂ ਦੇ ਮਨ 'ਚ।
ਇਹ ਲੋਕਾਂ ਦੇ ਦਬਾਅ ਕਾਰਨ ਮੰਨਦੇ ਹੋ ਕਿ ਜੋ ਫੈਸਲਾ ਹੋਇਆ?
ਮੈਂ ਕਹਿੰਦਾ ਬਾਈ ਜੋ ਮਰਜ਼ੀ ਦੇ ਦਿੰਦੇ ਮੇਰੇ ਤੇ ਰਾਤ ਯਾਰ, ਇਹਨਾਂ ਦੇ ਹੱਥ ਸੀਗਾ, ਮੈਂ ਜਿੱਥੇ ਮਰਜ਼ੀ ਜੋੜ ਦਿੰਦੇ ਮੈਨੂੰ, ਪਰ ਪਤਾ ਸੀ ਵੀ ਲੋਕ ਨਿਕਲਣਗੇ ਬਾਹਰ। ਪਹਿਲਾਂ ਨਿਕਲੇ ਨਹੀਂ, ਭਾਨੇ ਵੇਲੇ ਲੋਕ ਨਿਕਲੇ ਆ ਨਾ। ਤੇ ਇਹ ਇਸ ਗੱਲਾਂ ਦਾ ਯਾਰ, ਇਹ ਹੁਣ ਹਰ ਗੱਲ ਨੂੰ ਯਾਰ ਤੁਸੀਂ ਮਾੜੀ ਮਾੜੀ ਗੱਲ ਪਿੱਛੇ ਲੋਕਾਂ ਨੂੰ ਸੜਕਾਂ ਤੇ ਨਿਕਲਣਾ ਪਊਗਾ, ਮਾੜੀ ਮਾੜੀ ਗੱਲ ਪਿੱਛੇ ਛੋਟੀਆਂ ਛੋਟੀਆਂ ਗੱਲਾਂ। ਹੁਣ ਆਹ ਜਿਹੜੀਆਂ ਗੱਲਾਂ, ਕੀ ਇਹਨਾਂ ਗੱਲਾਂ ਦੇ ਉੱਤੇ ਸਾਡੇ ਹਾਈ ਕੋਰਟ, ਸਾਡੇ ਸੁਪਰੀਮ ਕੋਰਟ, ਸਾਡੇ ਸੈਸ਼ਨ ਜੱਜ ਕੋਈ ਸੋ ਮੋਟੋ ਨੋਟਿਸ ਲੈਣਗੇ? ਕੋਈ ਸਾਡਾ ਮਨੁੱਖੀ ਅਧਿਕਾਰ ਕਮਿਸ਼ਨ ਕੋਈ ਤੇ ਨੋਟਿਸ ਲਊਗਾ ਵੀ ਇੱਕ ਬੰਦੇ ਨਾਲ ਤਸ਼ੱਦਦ ਹੋਇਆ? ਮੈਂ ਕਹਿੰਦਾ ਮੇਰੀਆਂ ਮੈਡੀਕਲ ਰਿਪੋਰਟਾਂ ਦੇ ਵਿੱਚ ਤੁਸੀਂ ਦੇਖ ਲਓ, ਜੇ ਮੈਂ ਝੂਠ ਮਾਰਦਾ ਵੀ ਮੈਂ, ਜਾਂ ਮੈਨੂੰ ਕਿਤੇ ਗੁਰੂ ਘਰ ਲੈ ਚੱਲੋ, ਮੈਂ ਝੂਠ ਬੋਲਦਾ। ਪਹਿਲਾਂ ਤੁਹਾਨੂੰ ਮੈਂ ਦੱਸਿਆ, ਮੈਨੂੰ ਪਹਿਲਾਂ ਮੋਗੇ ਵਾਲਿਆਂ ਨੇ ਫੜਿਆ, ਬਠਿੰਡੇ ਪੁਲਿਸ ਨੇ ਫੜਿਆ, ਮੈਂ ਕਿਹਾ ਵੀ ਉਹਨੇ ਕੁੱਟਮਾਰ ਕੀਤੀ ਹੈ। ਜਿਹੜੀ ਸੱਚੀ ਗੱਲ ਮੈਂ ਉਹੀ ਬਿਆਨ ਕੀਤੀ ਹੈ ਨਾ। ਸੋ ਲੋਕਾਂ ਨੂੰ ਅਪੀਲ ਆ ਬਾਈ, ਸੱਦਾ ਦੇਵਾਂਗੇ, ਆ ਜਾਓ ਬਾਈ।
ਧੰਨਵਾਦ ਬਾਈ ਜੀ ਗੱਲਬਾਤ ਕਰਨ ਦੇ ਲਈ। ਤਾਂ ਬਾਈ ਲੱਖਾ ਸਿਧਾਣਾ ਨੇ ਦੱਸਦੇ ਕਿ ਰਾਮਪੁਰਾ ਹਸਪਤਾਲ ਦੇ ਵਿੱਚ ਇਸ ਵੇਲੇ ਐਡਮਿਟ ਕਰਵਾਇਆ ਗਿਆ ਬਾਈ ਉਹਨਾਂ ਨੂੰ, ਤਾਂ ਕਹਿੰਦੇ ਅਗਲੀ ਕਾਰਵਾਈ ਹੈ ਜਿਹੜੀ ਅਸੀਂ ਕਾਨੂੰਨੀ ਤੌਰ ਤੇ ਜ਼ਰੂਰ ਕਰਵਾਵਾਂਗੇ।